ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਜਿਹੜੀ ਲਗਾਤਾਰ ਕਾਮਯਾਬੀ ਮਿਲ ਰਹੀ ਆ, ਸਾਰੀ ਜਿਹੜੀ ਸਾਡੀ ਟੀਮ ਐਫਰਟ ਹੈ, ਉਹਦੇ ਅ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈ। ਸਾਡੇ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਵੀ ਸਾਡਾ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਸਾਡਾ ਤੇ ਬਾਕੀ ਸਾਰੀਆਂ ਜਿਹੜੀਆਂ ਅ, ਅ, ਸਾਰੀਆਂ ਸਿਸਟਰ ਏਜੰਸੀਜ਼ ਹੈਗੀਆਂ, ਸਾਡੇ ਬਹੁਤ ਵਧੀਆ ਤਾਲਮੇਲ ਹੈ। ਹੁਣ ਵੀ ਜਿਹੜਾ ਅੱਜ ਅ, ਜਿਹੜੀ ਆ ਬਰਾਮਦਗੀ ਤੁਸੀਂ ਸਾਹਮਣੇ ਦੇਖ ਰਹੇ ਹੋ, ਪੰਦਰਾਂ ਪੈਕੇਟ ਹੈਰੋਇਨ ਆਈ ਆ, ਜਿਹਦੇ- ਜਿਹਦਾ ਕਿ weight ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ ਬਣਦਾ ਹੈ। ਇਹ ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਰਿਕਵਰੀ ਹੋਈ ਹੈ। ਤੇ ਐਵੇਂ ਹੀ ਜਿਹੜਾ ਡਰੋਨ ਤੇ ਇਹਦੇ ਡਰੋਨ ਦੇ ਨਾਲ ਜੀ ਇਹਦੇ ਅ, ਇਹਦੇ ਵਿੱਚ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਤੇ ਇੱਕ ਜਿਹੜਾ ਡਰੋਨ ਮਿਲਿਆ ਸੀ, ਦੋ ਇਹਦੇ ਰਿਮੋਟ ਕੰਟਰੋਲ ਹੈ। ਤੇ ਇਹਦੇ ਵਿੱਚ ਜਸਵਿੰਦਰ ਸਿੰਘ ਉਰਫ ਅ, ਉਮਰ ਕਰੀਬ ਇੱਕੀ ਸਾਲ, ਪੁੱਤਰ ਸੁਖਵਿੰਦਰ ਸਿੰਘ ਵਾਸੀ ਫੱਤੇ ਵਾਲਾ ਉਰਫ ਜੱਲੋ ਕੇ, ਇਹਨੂੰ ਗ੍ਰਿਫਤਾਰ ਕੀਤਾ ਸੀਗਾ। ਇਹਦੇ ਤੋਂ ਬਰਾਮਦ ਹੋਇਆ ਤੇ ਇਹ- ਇਹਦੇ ਤੋਂ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਤੇ ਆ ਡਰੋਨ ਬਰਾਮਦ ਹੋਇਆ। ਇਹ ਵੀ ਸਾਡਾ ਜਿਹੜਾ ਬੀਐਸਐਫ ਤੇ ਸਾਡਾ ਸਾਂਝਾ ਆਪਰੇਸ਼ਨ ਸੀ, ਇਹਦੇ ਵਿੱਚ ਅਸੀਂ ਜਿਹੜਾ ਇਹ ਬਰਾਮਦਗੀ ਕੀਤੀ ਹੈ। ਤੇ ਇਹ ਇਹਦੇ ਵਿੱਚ ਅੱਗੇ ਇੱਕ ਹੋਰ ਸਾਡਾ ਆਪਰੇਸ਼ਨ ਹੈ, ਜਿਹਦੇ ਵਿੱਚ ਐਫ ਆਈ ਆਰ ਨੰਬਰ ਉਣੰਜਾ, ਉਹ ਐਸਪੀ ਡੀ ਸਾਹਿਬ, ਡੀਐਸਪੀ ਰੂਰਲ ਇਹਨਾਂ ਦੀ ਤੇ ਐਸਐਚਓ ਤਲਵੰਡੀ ਭਾਈ, ਇਹਨਾਂ ਵੱਲੋਂ ਦੋ ਕਿਲੋ ਅਫੀਮ, ਇੱਕ ਆਈ ਆਈਫੋਨ, ਇੱਕ ਕਾਰ ਸਵਿਫਟ, ਇਹ ਤਿੰਨ ਚੀਜ਼ਾਂ ਬਰਾਮਦ ਕੀਤੀਆਂ, ਜਿਹੜੇ ਇਹਦੇ ਵਿੱਚ ਸਫਲਤਾ ਹਾਸਲ ਹੋਈ ਹੈ। ਤੇ ਐਵੇਂ ਹੀ ਇੱਕ ਜਿਹੜੀ ਥਾਣਾ ਕੈਂਟ ਵੱਲੋਂ, ਉਹਨਾਂ ਵੱਲੋਂ ਇੱਕ ਅ, ਜਿਹੜਾ ਅ, ਸਤਾਰਾਂ ਸਾਲ ਦਾ ਲੜਕਾ ਹੈ ਹਰਸ਼, ਪੁੱਤਰ ਰਾਜਕੁਮਾਰ ਵਾਸੀ ਜਿਹੜਾ ਕਿਰਾਏਦਾਰ ਕੋਠੀ ਇਹ ਕਿਰਾਏਦਾਰ ਤੌਰ ਤੇ ਰਹਿੰਦਾ ਹੈ, ਇਹ ਤੋਂ ਦੇਸੀ ਪਿਸਟਲ ਇੱਕ ਅ, ਬਰਾਮਦ ਹੋਇਆ। ਦੇਸੀ ਕੱਟਾ ਇਹਦੇ ਤੋਂ ਬਰਾਮਦ ਹੋਇਆ। ਇਹ ਨੌਂ ਐਮਐਮ ਹੀ ਹੈ, ਨੌਂ ਐਮਐਮ ਪਿਸਟਲ ਹੈ ਜੀ, ਦੇਸੀ ਹੈ, ਇਹ ਬਰਾਮਦ ਹੋਇਆ। ਇਹ ਜਿਹੜੇ ਪਿਛਲੇ ਤਿੰਨ ਚਾਰ ਦਿਨਾਂ ਦੀ, ਚਾਰ ਦਿਨਾਂ ਤੋਂ ਜਿਹੜੀ ਇਹ ਸਾਰੀਆਂ ਉਪਲਬਧੀਆਂ ਹੈ। ਇਹਦੇ ਵਿੱਚ ਮੇਨ ਇਹੀ ਹੈ ਜਿਹੜੇ ਸਾਨੂੰ ਕਾਫੀ ਲੀਡਸ ਮਿਲੀ ਹੈ, ਜਿਹੜਾ ਸਾਨੂੰ ਆ ਸਾਢੇ ਸੱਤ ਕਿਲੋ, ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ ਜਿਹੜੀ ਹੈਰੋਇਨ ਸਾਡੀ ਬੀਐਸਐਫ ਤੇ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਜਿਹੜੀ ਮਿਲੀ ਹੈ, ਤੇ ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਅਸੀਂ ਉਹਨਾਂ ਬੰਦਿਆਂ ਨੂੰ ਵੀ ਕਾਬੂ ਕਰ ਲਾਂਗੇ।